ਸਿੰਘ ਸਾਹਿਬ ਨੂੰ ਸੋਚਣਾ ਪੈਣਾ ਹੈ। ਸਿੰਘ ਸਾਹਿਬ ਜੀ ਨੇ ਜੋ ਵੀ ਸਜ਼ਾ ਸੁਖਬੀਰ ਬਾਦਲ ਨੂੰ ਲਾਈ ਹੈ, ਇਹ ਤੇ ਸੰਗਤ ਬਿਲਕੁਲ ਵੀ ਖੁਸ਼ ਨਹੀਂ। ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਨਹੀਂ ਮੰਨਿਆ, ਹੁਕਮਨਾਮੇ ਦੀ ਤੋਹੀਨ ਕੀਤੀ ਬਲਵਿੰਦਰ ਸਿੰਘ ਭੂੰਦੜ ਨੇ। ਅੱਜ ਵੀ ਆਪਣੇ ਰਿਕਾਰਡ 'ਚੋਂ ਬਲਵਿੰਦਰ ਸਿੰਘ ਭੂੰਦੜ ਨੇ ਵਿਰਸਾ ਸਿੰਘ ਵਲਟੋਹੇ ਨੂੰ ਨਹੀਂ ਕੱਢਿਆ। ਇੱਕ ਗੱਲ ਸਿੰਘ ਸਾਹਿਬ ਜੀ ਗੋਲ-ਮੋਲ ਕਰ ਗਏ, ਸਾਰੀ ਦੁਨੀਆ ਨੇ ਦੇਖਿਆ ਕਿ ਉਹ ਗੱਲ ਗੋਲ-ਮੋਲ ਕਰ ਗਏ। ਤੁਸੀਂ ਉਸ ਸ਼ਖਸ ਦਾ ਨਾਂ ਕਿਉਂ ਨਹੀਂ ਲਿੱਤਾ? ਇਹ ਗੁਰਚਰਨ ਸਿੰਘ ਗਰੇਵਾਲ ਦੀਆਂ ਨੰਗੇ ਸਿਰ, ਬਿਨਾਂ ਕੰਘੇ ਤੋਂ, ਬਿਨਾਂ ਗਾਤਰੇ ਤੋਂ, ਬਿਨਾਂ ਕਛਹਿਰੇ ਤੋਂ ਲੁੰਗੀ ਦੇ ਵਿੱਚ ਤਸਵੀਰਾਂ ਸਾਡੇ ਕੋਲੇ ਉਪਲਬਧ ਨੇ ਤੇ ਨਾਲ ਉਹਨਾਂ ਦੇ ਗੈਰ ਬੀਬੀ ਬੈਠੀ ਆ ਜਿਹਨੇ ਇਹਦੇ ਪੱਟ ਤੇ ਹੱਥ ਧਰਿਆ ਹੋਇਆ। ਵਿਰਸਾ ਸਿੰਘ ਵਲਟੋਹੇ ਨੂੰ ਤਾਂ ਰਾਜਨੀਤਿਕ ਸਜ਼ਾ ਲਾਤੀ, ਜਿਹਨੇ ਕੁਝ ਵੀ ਨਹੀਂ ਕਿਹਾ ਸੀ, ਮਾੜਾ ਜਿਹਾ ਖਿਲਾਫ ਹੀ ਬੋਲਿਆ ਸੀ। ਸਰਨੇ ਨੂੰ ਤਾਂ ਸਜ਼ਾ ਲਾਤੀ, ਸਮਾਜਿਕ ਬਾਈਕਾਟ ਕਰਤਾ। ਸੁਖਬੀਰ ਦਾ ਸੋਸ਼ਲ ਬਾਈਕਾਟ ਕਿਉਂ ਨਹੀਂ ਕੀਤਾ? ਸੰਗਤਾਂ, ਸਿੰਘ ਸਾਹਿਬ ਜੀ ਤੁਹਾਡੇ ਇਸ ਫੈਸਲੇ ਤੋਂ ਖੁਸ਼ ਨਹੀਂ। ਇਹ ਪ੍ਰਤੀਕਿਰਿਆਵਾਂ ਸਾਡੇ ਚੈਨਲ ਕੋਲ ਆਈਆਂ ਨੇ, ਅਸੀਂ ਉਹੀ ਨਸ਼ਰ ਕਰ ਰਹੇ ਹਾਂ। ਦੇਸ਼ ਤੇ ਦੁਨੀਆ ਵਿੱਚ ਬੈਠੇ Dard e qaum ਚੈਨਲ ਦੇ ਸੂਝਵਾਨ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਜੀਓ ਆਇਆਂ, ਜੀਓ ਆਇਆਂ, ਜੀਓ ਆਇਆਂ। ਦੋਸਤੋ, ਸਾਡੇ ਸਿੰਘ ਸਾਹਿਬਾਨ ਦਾ ਫੈਸਲਾ ਤਾਂ ਇਤਿਹਾਸਕ ਹੋ ਨਿਬੜਿਆ ਹੈ, ਪਰ ਕੀ ਸਮੁੱਚੇ ਸਿੱਖ ਪੰਥ ਨੂੰ ਉਹਨਾਂ ਦਾ ਇਹ ਫੈਸਲਾ ਪ੍ਰਵਾਨ ਹੈ ਕਿ ਨਹੀਂ? ਸ਼ਾਇਦ ਨਹੀਂ, ਕਿਉਂਕਿ ਸਿੱਖ ਪੰਥ ਨੂੰ ਸਿੰਘ ਸਾਹਿਬ ਦੇ ਫੈਸਲੇ ਤੋਂ ਬਹੁਤ ਵੱਡੀ ਉਮੀਦ ਸੀ ਕਿ ਉਹ ਸਖਤ ਤੋਂ ਸਖਤ ਫੈਸਲਾ ਕਰਨਗੇ, ਜੋ ਕਿ ਨਹੀਂ ਹੋਇਆ। ਦੋਸਤੋ, Dard e qaum ਚੈਨਲ ਨੇ ਇਸ ਤੋਂ ਪਹਿਲੀ ਜੋ ਵੀਡੀਓ ਪਾਈ ਸੀ, ਉਹਦੇ ਵਿੱਚ ਅਸੀਂ ਇਹ ਜ਼ੋਰ ਦੇ ਕੇ ਕਿਹਾ ਸੀ, ਬਾਦਲੀਲ ਕਿਹਾ ਸੀ ਕਿ 2 December ਨੂੰ ਸਾਡੇ ਸਿੰਘ ਸਾਹਿਬਾਨ ਫੈਸਲਾ ਨਹੀਂ ਕਰ ਸਕਣਗੇ ਤੇ ਫੈਸਲਾ ਕੀਤਾ ਪਰ ਸੰਪੂਰਨ ਨਹੀਂ ਕੀਤਾ, ਉਸ ਵਿੱਚ ਬਹੁਤ ਖਾਮੀਆਂ ਰਹਿ ਗਈਆਂ। ਕਿਹੜੀਆਂ ਖਾਮੀਆਂ ਰਹਿ ਗਈਆਂ, ਉਸ ਤੇ ਆਪ ਜੀ ਨਾਲ ਵਿਚਾਰ ਸਾਂਝੇ ਕਰਨੇ ਹਨ। ਦੋਸਤੋ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਫੈਸਲਾ ਸਾਡੇ ਸਿੰਘ ਸਾਹਿਬਾਨ ਨੇ ਸੁਣਾਉਣਾ ਸੀ, ਉਹ ਸਾਰੀ ਦੁਨੀਆ ਨੇ ਲਾਈਵ ਦੇਖਿਆ ਹੈ। ਸਿੰਘ ਸਾਹਿਬਾਨ ਨੇ ਕੋਸ਼ਿਸ਼ ਵੀ ਬਹੁਤ ਕੀਤੀ ਹੈ। ਗਿਆਨੀ ਹਰਪ੍ਰੀਤ ਸਿੰਘ ਜੀ ਨੇ ਦੋਸ਼ੀਆਂ ਤੋਂ ਦੋਸ਼ ਕਬੂਲ ਕਰਾਉਣ ਲਈ ਵੱਧ ਤੋਂ ਵੱਧ ਸਬੂਤ ਪੇਸ਼ ਕੀਤੇ।
ਪਰ ਦੋਸ਼ੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ, ਸਿੰਘ ਸਾਹਿਬ ਦੇ ਸਾਹਮਣੇ ਸੱਚ ਨਹੀਂ ਬੋਲ ਸਕੇ। ਤਿੰਨ ਚਾਰ ਦੋਸ਼ੀ ਐਸੇ ਵੀ ਨੇ, ਜਦੋਂ ਕਿ ਮੁੱਖ ਦੋਸ਼ੀ ਸੁਖਬੀਰ ਸਿੰਘ ਬਾਦਲ ਨੇ ਸਾਰੇ ਗੁਨਾਹ ਹੀ ਕਬੂਲ ਕੀਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ, ਸਾਰੀ ਦੁਨੀਆ ਦੇ ਸਾਹਮਣੇ ਕਬੂਲ ਕੀਤਾ ਕਿ ਹਾਂ, ਆਹ ਕੁਛ ਮੈਂ ਕੀਤਾ ਹੈ। ਉਹਨਾਂ ਦੀ ਵਿਆਖਿਆ ਜਾਣ ਦੀ ਲੋੜ ਨਹੀਂ। ਪਰ ਉਹਦੇ ਸਿਪਾਹ ਸਲਾਰਾਂ ਨੇ, ਕਈਆਂ ਨੇ ਦੋਸ਼ ਕਬੂਲ ਨਹੀਂ ਕੀਤੇ। ਮੈਂ ਇੱਕ ਦੋ ਉਦਾਹਰਨਾਂ ਦੇਣੀਆਂ ਨੇ ਜਿਹਤੇ ਸਿੰਘ ਸਾਹਿਬ ਨੇ ਸਖਤੀ ਨਹੀਂ ਕੀਤੀ। ਗਿਆਨੀ ਹਰਪ੍ਰੀਤ ਸਿੰਘ ਜੀ ਨੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰੇ ਤੇ ਜਿੰਨੀ ਸਖਤੀ ਕੀਤੀ, ਪਹਿਲਾਂ ਉਹ ਦੋਸ਼ ਕਬੂਲ ਨਹੀਂ ਕਰਦਾ ਸੀ ਜਦੋਂ ਕਿ ਉਹਨੇ ਕੀਤਾ ਸੀ, ਪਰ ਸਬੂਤਾਂ ਸਮੇਤ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਉਹਨਾਂ ਤੋਂ ਦੋਸ਼ ਕਬੂਲ ਕਰਵਾ ਹੀ ਲਏ। ਪਰ ਗਿਆਨੀ ਹਰਪ੍ਰੀਤ ਸਿੰਘ ਜਾਂ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਨੇ ਨਾ ਤਾਂ ਡਾਕਟਰ ਦਲਜੀਤ ਚੀਮੇ ਤੋਂ ਉਹਨਾਂ ਦੇ ਦੋਸ਼ ਕਬੂਲ ਕਰਾਏ, ਨਾ ਬਲਵਿੰਦਰ ਸਿੰਘ ਭੂੰਦੜ ਤੋਂ ਦੋਸ਼ ਕਬੂਲ ਕਰਵਾਏ। ਦੋਸਤੋ, ਸਾਰੀ ਦੁਨੀਆ ਜਾਣਦੀ ਹੈ ਕਿ ਜੋ ਸਪਸ਼ਟੀਕਰਨ ਸੌਦਾ ਸਾਧ ਰਾਮ ਰਹੀਮ ਨੇ ਪ੍ਰਦੀਪ ਕਲੇਰ ਤੇ ਧੂਰੀ ਦੇ ਹੱਥੀਂ ਸੁਖਬੀਰ ਬਾਦਲ ਕੋਲ ਭੇਜਿਆ ਸੀ, ਯਾਨੀ ਕਿ ਚੰਡੀਗੜ੍ਹ ਕੋਠੀ, ਉੱਥੇ ਇਹਨਾਂ ਨੇ ਗਿਆਨੀ ਗੁਰਮੁਖ ਸਿੰਘ, ਗਿਆਨੀ ਗੁਰਬਚਨ ਸਿੰਘ, ਤਖਤਾਂ ਦੇ ਜਥੇਦਾਰ ਵੀ ਬੁਲਾਏ ਸਨ। ਉਹ ਜਿਹੜਾ ਪੱਤਰ ਸੀ, ਯਾਨੀ ਕਿ ਸਪਸ਼ਟੀਕਰਨ, ਮਾਫੀਨਾਮਾ ਨਹੀਂ ਸੀ, ਉਹ ਹਿੰਦੀ ਵਿੱਚ ਸੀ, ਪਰ ਉਹਦੇ ਵਿੱਚ ਖਿਮਾ ਜਾਚਨਾ ਸ਼ਬਦ ਕਿਹਨੇ ਪਾਇਆ, ਸਾਰੀ ਦੁਨੀਆ ਨੂੰ ਪਤਾ ਹੈ। ਗਿਆਨੀ ਗੁਰਮੁਖ ਸਿੰਘ ਜੀ ਦੱਸ ਚੁੱਕੇ ਨੇ ਆਪਣੀ ਵੀਡੀਓ ਵਿੱਚ। ਫਿਰ ਕੀ ਸਿੰਘ ਸਾਹਿਬ ਨੇ ਉਹਨਾਂ ਤੋਂ ਕਲੀਅਰ ਨਹੀਂ ਕੀਤਾ? ਕੀਤਾ ਹੋਵੇਗਾ ਕਿ ਉਹ ਜਿਹੜੀ ਰਾਮ ਰਹੀਮ ਦੇ ਦਸਤਖਤਾਂ ਦੇ ਵਿੱਚ ਜੋ ਗੈਪ ਸੀ, ਜੋ ਸਪੇਸ ਸੀ, ਉਹਦੇ ਵਿੱਚ ਇਹਨਾਂ ਨੇ ਖਿਮਾ ਜਾਚਨਾ ਲਿਖੀ, ਪਰ ਉਹ ਲੈਟਰ ਹਿੰਦੀ 'ਚ ਸੀ। ਫਿਰ ਉਹ ਸਕ੍ਰਿਪਟ ਪੰਜਾਬੀ 'ਚ ਤਿਆਰ ਕੀਤੀ। ਕਿਹਨੇ ਕੀਤੀ? ਕਿਹਨੇ ਕੀਤੀ? ਰਾਮ ਰਹੀਮ ਆਪ ਆਇਆ ਸੀ? ਨਹੀਂ। ਉੱਥੇ ਕੌਣ ਸੀ? ਸੁਖਬੀਰ ਬਾਦਲ ਤੇ ਦਲਜੀਤ ਚੀਮਾ। ਕਾਰਵਾਈ ਕੌਣ ਕਰ ਰਿਹਾ ਸੀ? ਦਲਜੀਤ ਸਿੰਘ ਚੀਮਾ। ਉੱਥੇ ਪੰਜਾਬੀ 'ਚ ਉਹਨੂੰ ਕਨਵਰਟ ਕਰਕੇ ਖਿਮਾ ਜਾਚਨਾ ਸ਼ਬਦ ਸਪੈਸ਼ਲੀ ਪਾ ਕੇ ਤੇ ਜਿਹੜੇ ਸਾਈਨ ਸੀ ਉਹ ਸਕੈਨ ਕਰਕੇ ਚੇਪੇ ਗਏ ਸੀ। ਇਹ ਗਿਆਨੀ ਗੁਰਮੁਖ ਸਿੰਘ ਨੂੰ ਵੀ ਪਤਾ ਹੈ, ਗਿਆਨੀ ਗੁਰਬਚਨ ਸਿੰਘ ਨੂੰ ਵੀ ਪਤਾ ਹੈ, ਸੁਖਬੀਰ ਬਾਦਲ ਨੂੰ ਵੀ ਪਤਾ ਹੈ। ਜਦੋਂ ਸੁਖਬੀਰ ਬਾਦਲ ਸਾਰੇ ਗੁਨਾਹ ਮੰਨ ਗਿਆ, ਫਿਰ ਡਾਕਟਰ ਚੀਮਾ ਕਿਉਂ ਨਹੀਂ ਮੰਨਿਆ ਜਾਂ ਸਾਡੇ ਸਿੰਘ ਸਾਹਿਬਾਨ ਨੇ ਜ਼ੋਰ ਦੇ ਕੇ ਕਿਉਂ ਨਹੀਂ ਮਨਾਇਆ?
ਦੋਸਤੋ, ਦੂਜਾ ਦੋਸ਼ੀ ਬਲਵਿੰਦਰ ਸਿੰਘ ਭੂੰਦੜ, ਕਾਰਜਕਾਰੀ ਪ੍ਰਧਾਨ। ਇਹਦੇ ਤੇ ਬਲਵਿੰਦਰ ਸਿੰਘ ਭੂੰਦੜ ਨੂੰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੇ ਇਹ ਹੁਕਮ ਕੀਤਾ ਸੀ, ਇਹ ਆਦੇਸ਼ ਦਿੱਤਾ ਸੀ ਕਿ ਵਿਰਸਾ ਸਿੰਘ ਵਲਟੋਹੇ ਨੂੰ 24 ਘੰਟਿਆਂ ਦੇ ਅੰਦਰ ਅੰਦਰ ਅਕਾਲੀ ਦਲ ਚੋਂ ਕੱਢਿਆ ਜਾਵੇ ਤੇ ਸਾਰੇ ਅਹੁਦਿਆਂ ਤੋਂ ਬਰਖਾਸਤ ਕੀਤਾ ਜਾਵੇ। ਬਲਵਿੰਦਰ ਸਿੰਘ ਭੂੰਦੜ ਨੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਨਹੀਂ ਮੰਨਿਆ, ਹੁਕਮਨਾਮੇ ਦੀ ਤੋਹੀਨ ਕੀਤੀ ਬਲਵਿੰਦਰ ਸਿੰਘ ਭੂੰਦੜ ਨੇ। ਅੱਜ ਵੀ ਆਪਣੇ ਰਿਕਾਰਡ 'ਚੋਂ ਬਲਵਿੰਦਰ ਸਿੰਘ ਭੂੰਦੜ ਨੇ ਵਿਰਸਾ ਸਿੰਘ ਵਲਟੋਹੇ ਨੂੰ ਨਹੀਂ ਕੱਢਿਆ। ਇਹਦਾ ਸਪਸ਼ਟੀਕਰਨ, ਇਹ ਦੋਸ਼ ਸਿੰਘ ਸਾਹਿਬ ਨੇ ਨਹੀਂ ਮਨਵਾਇਆ। ਕਿਉਂ? ਕਿਉਂ ਨਹੀਂ ਮਨਵਾਇਆ? ਇੱਕ। ਨੰਬਰ 2, ਦੋਸਤੋ, ਬਲਵਿੰਦਰ ਸਿੰਘ ਭੂੰਦੜ ਦੇ ਫਾਰਮ ਹਾਊਸ ਤੇ Sukhbir Singh Badal, deputy chief minister Punjab ਦੀ ਮੀਟਿੰਗ ਡੇਰਾ ਪ੍ਰੇਮੀਆਂ ਨਾਲ ਕਰਵਾਈ ਸੀ। ਇਹਦੇ ਤੇ ਦੋਸ਼ ਲਾਏ ਗਏ ਸੀ। ਉਹਦੇ ਤੋਂ ਬਲਵਿੰਦਰ ਸਿੰਘ ਮੁੱਕਰਿਆ, ਉਹਨੇ ਕਿਹਾ ਵੀ ਇਹ 200% ਗਲਤ ਹੈ। ਅਸੀਂ ਦੱਸਦੇ ਹਾਂ ਕਿ 200% ਸਹੀ ਕਿਵੇਂ ਹੈ। ਦੋਸਤੋ, 23 ਫਰਵਰੀ 2014 ਨੂੰ ਡਿਪਟੀ ਚੀਫ ਮਿਨਿਸਟਰ ਸੁਖਬੀਰ ਬਾਦਲ ਦਾ ਹੈਲੀਕਾਪਟਰ ਸਵੇਰੇ 9:30 ਵਜੇ ਨਹਿਰੂ ਮੈਮੋਰੀਅਲ ਕਾਲਜ ਦੇ ਹੈਲੀਪੈਡ ਤੇ ਉਤਰਨਾ ਸੀ। ਧੁੰਦ ਕਾਰਨ 2 ਘੰਟੇ ਲੇਟ ਹੋਇਆ, ਯਾਨੀ ਕਿ 11:30 ਵਜੇ ਹੈਲੀਪੈਡ ਤੇ ਹੈਲੀਕਾਪਟਰ ਉਤਰਿਆ ਤੇ ਉੱਥੇ ਉਹਨਾਂ ਨੂੰ ਮਿਲਣ ਵਾਲਿਆਂ 'ਚ ਕੌਣ ਗਏ ਸੀ? ਭਾਈ ਜਸਵੀਰ ਸਿੰਘ ਰੋਡੇ, ਸੰਤ ਸਮਾਜ ਦੇ ਭਾਈ ਸੁਖਚੈਨ ਸਿੰਘ ਧਰਮਪੁਰਾ, ਜੋ ਕਿ ਹੁਣ ਇਸ ਵੇਲੇ ਇਸ ਦੁਨੀਆ 'ਚ ਨਹੀਂ ਹਨ, ਉਹ ਐਗਜ਼ੈਕਟਿਵ ਦੇ ਮੈਂਬਰ ਵੀ ਸੀ ਉਹਨਾਂ ਦਿਨਾਂ 'ਚ, ਬਾਬਾ ਹਰਨਾਮ ਸਿੰਘ ਧੁੰਮਾ, ਦਮਦਮੀ ਟਕਸਾਲ ਦਾ ਠੇਕੇਦਾਰ। ਇਹ ਤਿੰਨੇ ਬੰਦੇ ਸੁਖਬੀਰ ਸਿੰਘ ਬਾਦਲ ਨੂੰ ਹੈਲੀਪੈਡ ਤੇ ਮਿਲਣ ਗਏ, ਪਰ ਸੁਖਬੀਰ ਨੇ ਕਿਹਾ ਵੀ ਆਪਾਂ ਹੋ ਗਏ ਜੀ ਲੇਟ, ਆਪਾਂ ਗੱਲ ਲੰਮੀ ਕਰਨੀ ਹੈ ਤੇ ਤੁਸੀਂ ਭੂੰਦੜ ਸਾਹਿਬ ਦੇ ਫਾਰਮ ਹਾਊਸ ਤੇ ਆ ਜਾਓ, ਮੈਂ ਉੱਥੇ ਚੱਲਿਆ। ਹੁਣ ਇਹਨਾਂ ਨੂੰ ਫਾਰਮ ਹਾਊਸ ਦਾ ਪਤਾ ਨਹੀਂ ਸੀ। ਇਹ ਮਾਸਟਰ ਮਿੱਟੂ ਸਿੰਘ ਕਾਹਨੇ ਕੋਲੇ ਗਏ ਵੀ ਯਾਰ ਸਾਨੂੰ ਤਾਂ ਪਤਾ ਨਹੀਂ, ਤੂੰ ਸਾਡੇ ਨਾਲ ਚੱਲ। ਉਹ ਕਹਿੰਦੇ ਮੈਨੂੰ ਕੰਮ, ਕਹਿੰਦੇ ਨਹੀਂ ਨਾਲ ਚੱਲ। ਉਹਨੂੰ ਨਾਲ ਲੈ ਗਏ, ਫਾਰਮ ਹਾਊਸ ਤੇ ਚਲੇ ਗਏ। ਜਾਣ ਤੋਂ ਪਹਿਲਾਂ ਉੱਥੇ ਰਾਮ ਸਿੰਘ ਪ੍ਰੇਮੀ, ਜੋ ਕਿ ਡੇਰਾ ਸਰਸਾ ਸਾਹਿਬ ਦਾ ਰਾਜਨੀਤਿਕ ਵਿੰਗ ਦਾ ਪੰਜਾਬ ਦਾ ਇੰਚਾਰਜ ਸੀ, ਦੋ ਸਾਥੀ ਉਹਦੇ ਨਾਲ ਹੋਰ, ਤਿੰਨੇ ਉਹ ਬੈਠੇ ਬੰਦੇ ਉੱਥੇ ਲੰਗਰ ਛਕੀ ਜਾ ਰਹੇ ਨੇ। ਇਹਨਾਂ ਦੇ ਜਾਣ ਤੋਂ ਪਹਿਲਾਂ ਉੱਥੇ ਜਗਦੀਪ ਸਿੰਘ ਨਕਈ ਵੀ ਪਹੁੰਚ ਗਿਆ ਖੜਕ ਵਾਲੇ ਵਾਲੇ ਲਾਲੀ ਨੂੰ ਲੈ ਕੇ, ਕਿਉਂਕਿ ਇਹਨੇ ਕਾਂਗਰਸ ਤੋਂ ਅਕਾਲੀ ਦਲ ਜੁਆਇਨ ਕਰਾਉਣਾ ਸੀ। ਉੱਥੇ ਇਹ ਵੀ ਪਹੁੰਚ ਗਏ। ਮਾਸਟਰ ਮਿੱਠੂ ਸਿੰਘ ਨੂੰ ਦੇਖ ਕੇ ਰਾਮ ਸਿੰਘ ਕੁਛ ਘਬਰਾ ਗਿਆ ਤੇ ਇਸ਼ਾਰਾ ਕਰਕੇ ਮਿਲਣ ਆ ਗਿਆ। ਕੀ ਬਲਵਿੰਦਰ ਸਿੰਘ ਭੂੰਦੜ ਜੀ, ਇਹ ਗਲਤ ਹੈ? ਉਸ ਦਿਨ ਨਕਈ ਉੱਥੇ ਗਿਆ ਨਹੀਂ, ਮਿੱਠੂ ਸਿੰਘ ਮਾਸਟਰ ਗਿਆ ਨਹੀਂ, ਭਾਈ ਜਸਵੀਰ ਸਿੰਘ ਰੋਡੇ ਧੁੰਮਾ, ਭਾਈ ਸੁਖਚੈਨ ਸਿੰਘ ਧਰਮਪੁਰਾ ਗਿਆ ਨਹੀਂ। ਕੀ ਰਾਮ ਸਿੰਘ ਉੱਥੇ ਗਿਆ ਨਹੀਂ ਸੀ? ਜੇ ਗਿਆ ਸੀ, ਜੇ ਤੁਸੀਂ ਕਹਿ ਦਿੰਦੇ ਵੀ ਹਾਂ ਗਿਆ ਸੀ ਜੀ, ਮੀਟਿੰਗ ਕਰਾਈ ਸੀ, ਫਿਰ ਤੇਰੇ ਕਿਹੜਾ ਤੋਪ ਚਲਾ ਦੇਣੀ ਸੀ ਸਿੰਘ ਸਾਹਿਬ ਨੇ। ਪਰ ਤੂੰ ਅਕਾਲ ਤਖਤ ਸਾਹਿਬ ਦੇ ਗੁਰੂ ਮਹਾਰਾਜ ਦੇ ਸਾਹਮਣੇ ਝੂਠ ਬੋਲਿਆ, ਇਹਦਾ ਹਰਜਾਨਾ ਤੈਨੂੰ ਅਧਿਆਤਮਿਕ ਤੌਰ ਤੇ ਦੇਣਾ ਪਊਗਾ। ਤੇਰੀ ਖੇਹ ਹੋਣੀ ਹੈ, ਤੇਰਾ ਕੱਖ ਨਹੀਂ ਰਹਿਣਾ। ਝੂਠ ਬੋਲਿਆ ਤੂੰ। ਜੇ ਬੋਲ ਵੀ ਤੇਰਾ ਕੀ ਕਰ ਲਿਆ ਤੇ ਸੁਖਬੀਰ ਦਾ ਕੀ ਕਰ ਲਿਆ? ਇੱਕ ਗੱਲ ਹੋਰ, ਸਾਡੇ ਸਤਿਕਾਰਯੋਗ ਸਿੰਘ ਸਾਹਿਬ, ਜਿਨ੍ਹਾਂ ਅੱਗੇ ਅਸੀਂ ਤਾਂ ਸੀਸ ਝੁਕਾਉਂਦੇ ਆ, ਭਾਵੇਂ ਉਹ ਜੋ ਮਰਜ਼ੀ ਕਰਨ, ਇੱਕ ਗੱਲ ਸਿੰਘ ਸਾਹਿਬ ਜੀ ਗੋਲ-ਮੋਲ ਕਰ ਗਏ। ਸਾਰੀ ਦੁਨੀਆ ਨੇ ਦੇਖਿਆ ਕਿ ਉਹ ਗੱਲ ਗੋਲ-ਮੋਲ ਕਰ ਗਏ। ਕਿਵੇਂ ਕਰ ਗਏ? ਵੀ ਇੱਕ ਭਾਈ ਫੈਡਰੇਸ਼ਨ ਦਾ ਆਗੂ ਵੀ ਰਿਹਾ, ਸ਼੍ਰੋਮਣੀ ਕਮੇਟੀ ਦਾ ਐਗਜ਼ੈਕਟਿਵ ਦਾ ਮੈਂਬਰ ਵੀ ਹੈ, ਲੁਧਿਆਣੇ ਜ਼ਿਲ੍ਹੇ ਨਾਲ ਸੰਬੰਧ ਵੀ ਰੱਖਦਾ ਹੈ, ਤੇ ਸਿੰਘ ਸਾਹਿਬ ਜੀ ਨੂੰ ਬੇਨਤੀ ਹੈ ਕਿ ਸਿੰਘ ਸਾਹਿਬ ਜੀ, ਤੁਹਾਡਾ ਕੋਈ ਹੱਥ ਫੜ ਲੈਂਦਾ, ਤੁਸੀਂ ਉਸ ਸ਼ਖਸ ਦਾ ਨਾਂ ਕਿਉਂ ਨਹੀਂ ਲਿੱਤਾ ਜਿਹਨੇ ਇਹ ਕਿਹਾ ਸੀ ਕਿ ਸਿੰਘ ਸਾਹਿਬ ਤੋਂ ਐਵੇਂ ਡਰ ਜਾਂਦੇ, ਉਹਨੂੰ ਫੜ ਕੇ ਗੁਲਾਮੇ ਤੋਂ ਬਾਹਰ ਕੱਢ ਦਿਓ? ਜਿਹਨੇ ਤੁਹਾਡੀ ਇਸ ਤਰ੍ਹਾਂ ਹੱਤਕ ਕੀਤੀ ਸੀ, ਇਹ ਭਾਸ਼ਾ ਵਰਤੀ ਸੀ, ਉਹਦਾ ਨਾਂ ਲੈਣ ਤੋਂ ਕਿਉਂ ਸੰਕੋਚ ਕੀਤਾ? ਕੀ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤੁਹਾਨੂੰ ਮਨਾ ਲਿਆ ਸੀ ਵੀ ਜੀ ਸਾਡਾ ਬੁਲਾਰਾ ਰਿਹਾ, ਸਾਡੀ ਬਦਨਾਮੀ ਹੋਊਗੀ? ਸਿੰਘ ਸਾਹਿਬ ਜੀ, ਇੰਨਾ ਕੁਛ ਹੀ ਨਹੀਂ ਕਿਹਾ। ਇਹ ਫੈਡਰੇਸ਼ਨ ਦਾ ਆਗੂ ਦਾੜ੍ਹੀ ਵੀ ਰੰਗਦਾ ਰਿਹਾ ਹੈ। ਦਾੜ੍ਹੀ ਰੰਗਣੀ ਇਹਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ 350 ਸਾਲਾ ਜਨਮ ਸ਼ਤਾਬਦੀ ਤੋਂ ਸਿਰਫ ਇੱਕ ਮਹੀਨਾ ਪਹਿਲਾਂ ਬੰਦ ਕੀਤੀ ਹੈ। ਸ਼ਤਾਬਦੀ ਮੌਕੇ ਪਟਨਾ ਸਾਹਿਬ ਇਹਦੀ ਦਾੜ੍ਹੀ 'ਚ ਡਾਈਂਗ ਦੇ ਦਾਗ ਸੀ, ਉਦੋਂ ਭੂਰੀ ਭੂਰੀ ਜਿਹੀ ਸੀ। ਇਹ ਗੁਰਚਰਨ ਸਿੰਘ ਗਰੇਵਾਲ ਦੇ। ਗੁਰਚਰਨ ਸਿੰਘ ਸ਼੍ਰੋਮਣੀ ਕਮੇਟੀ ਦਾ ਬੁਲਾਰਾ ਵੀ ਰਿਹਾ, ਮੁੱਖ ਬੁਲਾਰਾ, ਸ਼੍ਰੋਮਣੀ ਕਮੇਟੀ ਦਾ ਜਨਰਲ ਸਕੱਤਰ ਵੀ ਰਿਹਾ, ਤੇ ਮਾਨ ਮਰਿਆਦਾ ਕਿੰਨੀ ਕੁ ਰੱਖਦਾ ਹੈ, ਰਹਿਤ ਮਰਿਆਦਾ ਕਿੰਨੀ ਕੁ ਦਾ ਪਾਲਣ ਕਰਦਾ ਹੈ। ਸਾਡੇ ਕੋਲੇ ਇਸ ਸ਼ਖਸ ਦੀਆਂ, ਜਿਹਦੇ ਬਾਰੇ ਸਿੰਘ ਸਾਹਿਬ ਗੱਲ ਗੋਲ-ਮੋਲ ਕਰ ਗਏ, ਇਹ ਗੁਰਚਰਨ ਸਿੰਘ ਗਰੇਵਾਲ ਦੀਆਂ ਨੰਗੇ ਸਿਰ, ਬਿਨਾਂ ਕੰਘੇ ਤੋਂ, ਬਿਨਾਂ ਗਾਤਰੇ ਤੋਂ, ਬਿਨਾਂ ਕਛਹਿਰੇ ਤੋਂ ਲੁੰਗੀ ਦੇ ਵਿੱਚ ਤਸਵੀਰਾਂ ਸਾਡੇ ਕੋਲੇ ਉਪਲਬਧ ਨੇ ਤੇ ਨਾਲ ਉਹਨਾਂ ਦੇ ਗੈਰ ਬੀਬੀ ਵੀ ਬੈਠੀ ਆ ਜਿਹਨੇ ਇਹਦੇ ਪੱਟ ਤੇ ਹੱਥ ਧਰਿਆ ਹੋਇਆ। ਇਹ ਨੇ ਤੁਹਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬੁਲਾਰੇ ਤੇ ਜਨਰਲ ਸਕੱਤਰ, ਜਿਹਦੇ ਬਾਰੇ ਸਿੰਘ ਸਾਹਿਬ ਬੇਨਤੀ ਹੈ ਤੁਹਾਨੂੰ, ਗੱਲ ਗੋਲ-ਮੋਲ ਨਹੀਂ ਕਰਨੀ ਸੀ, ਸਾਰੀ ਦੁਨੀਆ ਜਾਣਦੀ ਹੈ। ਆਪਣੇ ਦਰਸ਼ਕਾਂ ਨੂੰ ਅਸੀਂ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਅੱਜ ਦੀ ਵੀਡੀਓ ਵਿੱਚ ਉਹ ਸਾਰਾ ਕੁਝ ਨਹੀਂ ਦੱਸਿਆ ਜਾ ਸਕਦਾ ਜੋ ਪ੍ਰਤੀਕਿਰਿਆਵਾਂ ਸਿੱਖ ਵਿਦਵਾਨਾਂ, ਸਿੱਖ ਬੁੱਧੀਜੀਵੀਆਂ, ਸਿੱਖ ਪੱਤਰਕਾਰਾਂ ਤੇ ਸਿੱਖ ਸੰਗਤਾਂ ਦੀਆਂ ਆਈਆਂ ਨੇ। ਮੋਟੇ ਜਿਹੇ ਤੌਰ ਤੇ ਕਿ ਇੱਕ ਮਹਾਨ ਸਿੱਖ ਵਿਦਵਾਨ ਨੇ ਕਿਹਾ ਕਿ ਮੈਂ ਸਿੰਘ ਸਾਹਿਬ ਦੇ ਫੈਸਲੇ ਨਾਲ ਸਿਰਫ 60% ਸਹਿਮਤ ਹਾਂ। ਮੈਂ ਉਹਨਾਂ ਨੂੰ ਕਿਹਾ ਜੀ, ਇੱਕ ਜੇ ਆਹ ਵਿੱਚ ਪਲੱਸ ਕਰ ਲਈਏ ਵੀ ਜਿਹਦੀ ਆਪਾਂ ਨੂੰ ਉਮੀਦ ਨਹੀਂ ਸੀ ਵੀ ਫਖਰੇ ਕੌਮ ਅਵਾਰਡ ਵਾਪਸ ਲਿਆ ਜਾਊਗਾ, ਕਹਿੰਦੇ ਚਲੋ 65% ਲਾ ਲਓ, ਵੱਧ ਤੋਂ ਵੱਧ 70% ਸਹਿਮਤ ਹਾਂ, ਪਰ 30% ਮੈਂ ਉਹਨਾਂ ਨਾਲ ਸਹਿਮਤ ਨਹੀਂ। ਕੁਝ ਪ੍ਰਤੀਕਿਰਿਆਵਾਂ ਇਹੀਆਂ ਜਿਹੀਆਂ ਆਈਆਂ ਨੇ ਜਿਨ੍ਹਾਂ ਨੇ ਇਹ ਕਿਹਾ ਕਿ ਜੀ ਜਦੋਂ ਸੁਖਬੀਰ ਬਾਦਲ ਨੂੰ ਇੰਨੇ ਗੁਨਾਹ ਮੰਨ ਲਏ, ਇੰਨੇ ਦੋਸ਼ ਮੰਨ ਲਏ, ਤੇ ਫੇਰ ਵੀ ਉਹਨੂੰ ਮੁਬਾਰਕਾਂ ਮਿਲੀਆਂ ਸੀ, ਉਹ ਕਿਵੇਂ ਮੁਸਕਰਾ ਰਿਹਾ ਸੀ? ਇੰਨੀ ਗੁਨਾਹ, ਇੰਨੀ ਬੇਸ਼ੱਕੀ ਦੁਨੀਆ ਦੇ ਸਾਹਮਣੇ ਲਾਈਵ ਹੋਵੇ ਤੇ ਐਡੇ ਬੇਸ਼ਰਮ ਚਮਚੇ ਉਹਨੂੰ ਉੱਥੇ ਵੀ ਵਧਾਈਆਂ ਦੇਣਗੇ, ਉੱਥੇ ਮੁਬਾਰਕਾਂ ਦੇਣਗੇ। ਇੱਕ ਚਮਚੇ ਦੀ ਮੈਂ ਗੱਲ ਦੱਸਾਂ, ਵੱਡਾ ਮੇਨ ਚਮਚਾ ਚਾਣਕਿਆ, ਉਹ ਦਰਬਾਰ ਸਾਹਿਬ 'ਚ ਮੂਹਰਲੀ ਲਾਈਨ 'ਚ ਬੈਠਾ ਸੀ, ਮੂਹਰਲੀ ਲਾਈਨ 'ਚ। ਜਦੋਂ ਸੁਖਬੀਰ ਸਿੰਘ ਬਾਦਲ ਆ ਗਿਆ ਵੀਲ ਚੇਅਰ ਤੇ, ਭੱਜ ਕੇ ਆ ਕੇ ਉਹਦੇ ਚਰਨਾਂ 'ਚ ਬਹਿ ਗਿਆ। ਓਏ ਗੁਰੂ ਮਹਾਰਾਜ ਦੇ ਚਰਨਾਂ 'ਚ ਬੈਠਾ ਬੈਠਾ ਚੀਮਿਆ, ਤੂੰ ਆ ਕੇ ਇੱਕ ਤਨਖਾਹੀਏ ਦੇ ਚਰਨਾਂ 'ਚ ਬਹਿ ਗਿਆ। ਕਿੰਨੇ ਲੋਕ ਅੱਜ ਵੀ ਉਸ ਸੁਖਬੀਰ ਅੱਜ ਵੀ ਤਨਖਾਹੀਆ ਹੈ, ਮਤ ਭੁੱਲੋ, ਉਹ ਦੋਸ਼ ਮੁਕਤ ਜੇ ਸਜ਼ਾ ਤੋਂ ਬਾਅਦ ਜਦੋਂ ਪੂਰੀ ਕਰ ਲਈ ਫੇਰ ਹੋਣਾ ਕਿ ਨਹੀਂ ਹੋਣਾ, ਸਿੰਘ ਸਾਹਿਬ ਨੂੰ ਸੋਚਣਾ ਪੈਣਾ ਹੈ। ਸਿੰਘ ਸਾਹਿਬ ਜੀ ਨੇ ਜੋ ਵੀ ਸਜ਼ਾ ਸੁਖਬੀਰ ਬਾਦਲ ਨੂੰ ਲਾਈ ਹੈ, ਇਹ ਤੇ ਸੰਗਤ ਬਿਲਕੁਲ ਵੀ ਖੁਸ਼ ਨਹੀਂ। ਜੋ ਫੈਸਲੇ ਕੀਤੇ ਨੇ ਬਹੁਤ ਵਧੀਆ ਕੀਤੇ ਨੇ, ਸਵਾਲ ਜਵਾਬ ਵਧੀਆ ਕੀਤੇ ਨੇ, ਪਰ ਸੰਗਤ ਜਿਹੜੀ ਹੈ ਸੁਖਬੀਰ ਬਾਦਲ ਨੂੰ ਸਿੰਘ ਸਾਹਿਬ ਨੇ ਕੋਈ ਵੀ ਸਜ਼ਾ ਨਹੀਂ ਦਿੱਤੀ। ਜੋ ਸਜ਼ਾਵਾਂ ਦਿੱਤੀਆਂ ਨੇ ਤਾਂ ਸੇਵਾ ਹੈ। ਜਿਹਨੇ ਦੋ ਦੋ ਕਤਲ ਜਿਹਦੀ ਸਰਕਾਰ 'ਚ ਹੋਏ ਹੋਣ, ਬਰਗਾੜੀ ਦੇ ਵਿੱਚ, ਕੋਟਕਪੂਰੇ 'ਚ ਡਾਂਗਾਂ ਵੱਜੀਆਂ ਹੋਣ, ਇੱਕ ਸਿੰਘ ਜਸਪਾਲ ਸਿੰਘ ਹੋਰ ਸ਼ਹੀਦ ਕੀਤਾ, ਦੋ ਹੱਦੋਂ ਵੱਧ ਟੌਰਚਰ ਕੀਤੇ ਗਏ ਹੋਣ, ਕੀਰਤਨ ਕਰਦੇ ਸੰਗਤਾਂ 'ਤੇ ਗੋਲੀ ਚਲਾਈ ਗਈ, ਜੋ ਹੋਰ ਸਾਰੇ ਗੁਨਾਹ ਸੀ ਉਹਨੇ ਕੀਤੇ ਹੋਣ, ਸਾਰੇ ਝੋਲੀ 'ਚ ਪਵਾ ਲਏ, ਤੇ ਫੇਰ ਵੀ ਸਾਡੇ ਸਿੰਘ ਸਾਹਿਬ ਸਤਿਕਾਰਯੋਗ ਜੀ ਨੇ ਉਹਨੂੰ ਰਾਜਨੀਤਿਕ ਸਜ਼ਾ ਨਹੀਂ ਲਾਈ, ਜਿਹੜੀ ਕਿ ਵਿਰਸਾ ਸਿੰਘ ਵਲਟੋਹੇ ਨੂੰ ਤਾਂ ਰਾਜਨੀਤਿਕ ਸਜ਼ਾ ਲਾਤੀ, ਜਿਹਨੇ ਕੁਝ ਵੀ ਨਹੀਂ ਕਿਹਾ ਸੀ, ਮਾੜਾ ਜਿਹਾ ਖਿਲਾਫ ਹੀ ਬੋਲਿਆ ਸੀ। ਸਰਨੇ ਨੂੰ ਤਾਂ ਸਜ਼ਾ ਲਾਤੀ, ਸਮਾਜਿਕ ਬਾਈਕਾਟ ਕਰਤਾ। ਕੀ ਗੁਨਾਹ ਸੀ? ਤੁਹਾਡੀ ਸ਼ਾਨ ਦੇ ਖਿਲਾਫ ਬੋਲਿਆ ਸੀ, ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਬੋਲਿਆ ਸੀ। ਸੁਖਬੀਰ ਦਾ ਸੋਸ਼ਲ ਬਾਈਕਾਟ ਕਿਉਂ ਨਹੀਂ ਕੀਤਾ? ਸੰਗਤਾਂ, ਸਿੰਘ ਸਾਹਿਬ ਜੀ ਤੁਹਾਡੇ ਇਸ ਫੈਸਲੇ ਤੋਂ ਖੁਸ਼ ਨਹੀਂ। ਇਹ ਪ੍ਰਤੀਕਿਰਿਆਵਾਂ ਸਾਡੇ ਚੈਨਲ ਕੋਲ ਆਈਆਂ ਨੇ, ਅਸੀਂ ਉਹੀ ਨਸ਼ਰ ਕਰ ਰਹੇ ਹਾਂ। ਇੱਕ ਹੋਰ ਸਿੰਘ ਸਾਹਿਬ ਜੀ, ਜੋ ਅਸੀਂ ਕਿਹਾ ਸੀ ਕਿ ਨਹੀਂ ਕਰ ਸਕਣਗੇ ਪੂਰਾ ਕੰਮ, ਤੇ ਪੂਰਾ ਨਹੀਂ ਹੋਇਆ। ਇੱਕ ਦੋਸ਼ੀ ਹੋਰ ਬਚ ਗਿਆ, ਉਹਨੂੰ ਤੁਸੀਂ ਬੁਲਾਇਆ ਤੱਕ ਨਹੀਂ। ਗੌਹਰੇ ਮਸਕੀਨ ਰਣਜੀਤ ਸਿੰਘ, ਸਾਬਕਾ ਜਥੇਦਾਰ ਹਟਾਇਆ ਹੋਇਆ ਤਖਤ ਸ੍ਰੀ ਪਟਨਾ ਸਾਹਿਬ ਦਾ, ਉਹਨੇ ਅਕਾਲ ਤਖਤ ਸਾਹਿਬ, ਸਾਡੇ ਸਿੰਘ ਸਾਹਿਬਾਨ ਦੇ ਖਿਲਾਫ ਜੋ ਕੁਫਰ ਤੋਲਿਆ ਸੀ, ਉਹ ਵਲਟੋਹੇ ਨਾਲੋਂ ਤੇ ਸਰਨੇ ਨਾਲੋਂ ਵੀ ਕਿਤੇ ਵੱਧ ਸੀ ਉਹਦੀ ਭਾਸ਼ਾ 'ਚ। ਉਹਨੇ ਗਿਆਨੀ ਹਰਪ੍ਰੀਤ ਸਿੰਘ ਤੇ ਇਸ ਤਰ੍ਹਾਂ ਦੋਸ਼ ਲਾਏ ਕਿ ਜਿਵੇਂ ਉਹ ਕਿੜ ਕੱਢ ਰਿਹਾ ਸੀ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਨੇ ਗੌਹਰੇ ਮਸਕੀਨ ਰਣਜੀਤ ਸਿੰਘ ਨੂੰ ਸਜ਼ਾ ਲਾਈ ਸੀ, ਉਹ ਦੋਸ਼ ਲਾ ਰਿਹਾ ਸੀ। ਪਰ ਗਿਆਨੀ ਹਰਪ੍ਰੀਤ ਸਿੰਘ ਜੀ, ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ, ਉਹ ਦੋਸ਼ੀ ਨੂੰ ਕਿਵੇਂ ਬਖਸ਼ਿਆ ਜਦੋਂ ਕਿ ਵਲਟੋਹੇ ਨੂੰ ਤੇ ਸਰਨੇ ਨੂੰ ਸਜ਼ਾ ਲਾਤੀ? ਉਹਨੂੰ ਕਿਉਂ ਨਹੀਂ ਤਲਬ ਕੀਤਾ, ਉਹਨੂੰ ਸਜ਼ਾ ਕਿਉਂ ਨਹੀਂ ਲਾਈ? ਇਸ ਕਰਕੇ ਤੁਹਾਡਾ ਫੈਸਲੇ ਅਧੂਰੇ ਨੇ। ਸਿੱਖ ਸੰਗਤਾਂ ਤੁਹਾਡੇ 50, 60, 70% ਵੀ ਲਾ ਲਓ, 80% ਵੀ ਲਾ ਲਓ, ਮੈਂ 90% ਵੀ ਸਹਿਮਤ ਹੋ ਸਕਦਾ ਹਾਂ। ਵਧੀਆ ਫੈਸਲੇ ਕੀਤੇ ਨੇ, ਇਤਿਹਾਸ 'ਚ ਤੁਹਾਡਾ ਨਾਂ ਦਰਜ ਹੋਊਗਾ, ਪਰ ਨਾਲ ਉਹਦੇ ਨੋਟ ਵੀ ਲੱਗੂਗਾ ਕਿ ਸੁਖਬੀਰ ਬਾਦਲ ਨਾਲ ਰਿਆਇਤ ਕਰ ਗਏ। ਰਿਆਇਤ ਹੋਈ ਹੈ, ਕਿਉਂ ਨਹੀਂ ਇਹਨੂੰ ਰਾਜਨੀਤਿਕ ਸਜ਼ਾ ਲਾਈ ਹੈ? ਦੋ ਦੋ ਕਤਲ ਕੀਤੇ ਨੇ, ਤੁਸੀਂ ਨਾ ਲਾਓ ਸਿੰਘ ਸਾਹਿਬ ਜੀ, ਮਾਫ ਕਰਨਾ। ਪੰਥਕ ਬੰਦੇ ਆ, ਪੰਥਕ ਸੋਚ ਹੈ, Dard e qaum ਚੈਨਲ ਹੈ, ਦੁੱਖ ਆਉਂਦਾ ਹੈ, ਕਹੇ ਬਿਨਾਂ ਵੀ ਨਹੀਂ ਸਰਦੇ। ਸੰਗਤਾਂ ਨੇ ਗੁਰੂ ਅਰਜਨ ਦੇਵ ਜੀ ਨੂੰ ਵੀ ਸਲਾਹ ਦਿੱਤੀ ਸੀ, ਉਹਨਾਂ ਦੇ ਕੀਤੇ ਹੋਏ ਕੌਲ ਕਰਾਰਾਂ ਤੋਂ ਮੁਕਰਾਤਾ ਸੀ ਉਹਨਾਂ ਨੂੰ। ਪਰ ਇੱਕ ਗੱਲ ਯਾਦ ਰੱਖਿਓ ਦੁਨੀਆ ਵਾਲਿਓ, ਸਿੰਘ ਸਾਹਿਬ ਨੇ ਭਾਵੇਂ ਸੁਖਬੀਰ ਬਾਦਲ ਨੂੰ ਉਹਦੇ ਗੁਨਾਹਾਂ ਦੀ ਸਜ਼ਾ ਨਹੀਂ ਲਾਈ, ਇੱਕ ਗੱਲ ਨੋਟ ਕਰ ਲਓ Dard e qaum ਚੈਨਲ ਦੀ, ਸੁਖਬੀਰ ਬਾਦਲ ਨੂੰ ਗੁਰੂ ਮਹਾਰਾਜ ਨੇ ਤਾਂ ਸਜ਼ਾ ਲਾਈ ਹੋਈ ਆ, ਉਹ ਚੱਲੀ ਜਾਂਦੀ ਹੈ, ਪਰ ਸੰਗਤਾਂ ਨੇ ਵੀ ਸਜ਼ਾ ਲਾਈ, ਉਹ ਵੀ ਚੱਲੀ ਜਾਂਦੀ ਹੈ। ਇੱਕ ਅਦਾਲਤ ਹੋਰ ਵੀ ਹੈ, ਉਹ ਹੈ ਸਾਡੀ ਦੁਨਿਆਵੀ ਅਦਾਲਤ, ਜਿਹੜਾ ਕੇਸ ਫਰੀਦਕੋਟ ਤੇ ਚੰਡੀਗੜ੍ਹ ਚੱਲ ਰਿਹਾ ਹੈ ਸਰਸੇ ਵਾਲੇ ਬਾਬੇ ਨਾਲ, ਆਹ ਬਰਗਾੜੀ ਵਾਲਾ ਕੇਸ ਹੋਰ।
ਉਹਦੇ ਵਿੱਚ ਸੁਖਬੀਰ ਸਿੰਘ ਬਾਦਲ ਜੀ, ਤੁਹਾਨੂੰ ਜਿਹੜੀ ਸਜ਼ਾ ਹੋਣੀ, ਤੁਹਾਨੂੰ ਕੋਈ ਵੀ ਨਹੀਂ ਬਚਾ ਸਕੂਗਾ। ਤੁਸੀਂ ਸਾਰੀ ਜਾਇਦਾਦ ਵੀ ਵੇਚੋਗੇ ਜਾਂ ਅਰਬਾਂ ਖਰਬਾਂ ਦੀ, ਉਹ ਵੀ ਨਹੀਂ ਬਚਾ ਸਕੂ। ਕਿਉਂ? ਕਿਉਂ ਨਹੀਂ ਬਚਾ ਸਕੂ? ਕਿਉਂਕਿ ਗੁਰੂ ਮਹਾਰਾਜ ਨੇ ਤੁਹਾਡਾ ਦਿਮਾਗ ਘੁਮਾਤਾ ਪੁੱਠਾ। ਸਾਰੇ ਦੋਸ਼ ਸੁਖਬੀਰ ਸਿੰਘ ਬਾਦਲ ਜੀ, ਜਿਹੜੇ ਤੁਹਾਡੇ ਤੇ ਦੋਸ਼ ਲੱਗੇ ਸੀ, ਕੋਰਟਾਂ 'ਚ ਵੀ ਲੱਗੇ ਸੀ, ਉਹ ਸਾਰੇ ਦੋਸ਼ ਤੁਸੀਂ ਕਬੂਲ ਕਰ ਲਏ, ਹਾਂ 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 ਕਹਿ ਕੇ ਆਪਦੀ ਝੋਲੀ 'ਚ ਪਾ ਲਏ। ਤੇ ਹੁਣ ਤੁਹਾਨੂੰ ਜਿਹੜੀਆਂ ਸਾਡੀਆਂ ਕੋਰਟਾਂ ਨੇ, session court, high court, supreme court, ਤੁਹਾਨੂੰ ਬਖਸ਼ਣਗੀਆਂ ਨਹੀਂ। ਤੁਹਾਨੂੰ ਜੇਲ੍ਹ 'ਚ ਚੱਕੀ ਵੀ ਪੀਸਣੀ ਪਊਗੀ। ਭਾਵੇਂ ਤੁਸੀਂ ਧਾਮੀ ਨੂੰ ਕਹਿ ਕੇ, ਬਲਵਿੰਦਰ ਭੁੰਦੜ ਨੂੰ ਕਹਿ ਕੇ, ਚੀਮੇ ਨੂੰ ਕਹਿ ਕੇ ਸਿੰਘ ਸਾਹਿਬ ਤੇ ਜੋ ਪ੍ਰਭਾਵ ਪਾਇਆ, ਸਾਰੀ ਦੁਨੀਆ ਕਹਿੰਦੀ ਹੈ ਵੀ ਇਹ ਆਲਰੇਡੀ ਸਕ੍ਰਿਪਟਡ ਸੀ। ਸੁਖਬੀਰ ਬਾਦਲ ਖੁਸ਼ ਸੀ, ਸੁਖਬੀਰ ਬਾਦਲ ਨੂੰ ਵਧਾਈਆਂ ਦਿੰਦੇ। ਕਿਉਂ? ਉਹਨੂੰ ਪਤਾ ਸੀ ਵੀ ਕਿ ਆਹੀ ਕੁਝ ਹੋਗਾ, ਮੈਨੂੰ ਰਾਜਨੀਤਿਕ ਸਜ਼ਾ ਤਾਂ ਮਿਲਣੀ ਨਹੀਂ। ਰਾਜਨੀਤਿਕ ਸਜ਼ਾ ਤਾਂ ਕੀ, ਇਹਨੂੰ ਐਸੀ ਸਜ਼ਾ ਮਿਲੂਗੀ, ਇਹ ਜੇਲ੍ਹ ਚੋਂ ਬਾਹਰ ਹੀ ਨਹੀਂ ਆ ਸਕੂਗਾ। ਇੰਨਾ ਕਹਿੰਦੇ ਹੋਏ ਫੇਰ ਵੀ, ਕਿਉਂਕਿ ਪੰਥਕ ਦਰਦੀ ਹਾਂ, ਦਰਦ ਹੈ, ਸਿੰਘ ਸਾਹਿਬ ਤੋਂ ਫੇਰ ਵੀ ਮਾਫੀ ਮੰਗਦੇ ਹਾਂ, ਬੇਨਤੀ ਵੀ ਕਰਦੇ ਹਾਂ ਤੇ ਗੌਰ ਕਰੋ ਸਿੰਘ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Dard e qaum, ਦਰਦ ਏ ਕੌਮ,
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਦਰਦ ਏ ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।